ਸ਼੍ਰੋਮਣੀ ਭਗਤ ਕਬੀਰ ਸਾਹਿਬ ਜੀ ਆਪਣੇ ਸ਼ਲੋਕਾਂ ਦੇ ਵਿੱਚ ਬੜਾ ਸੋਹਣਾ ਫਰਮਾਉਂਦੇ ਨੇ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚੁਰੀ ਭੁਯੰਗ। ਕਬੀਰ ਸਾਹਿਬ ਕਹਿੰਦੇ ਨੇ, ਇਸ ਦੇਹੀ ਦਾ ਗੁਮਾਨ ਨਾ ਕਰ, ਇਸ ਸੁੰਦਰ ਰੰਗ ਦਾ ਗੁਮਾਨ ਨਾ ਕਰ। ਇਹ ਰੰਗ ਬਾਹਲਾ ਸਮਾਂ ਰਹਿਣਾ ਨਹੀਂ, ਇਹ ਦੇਹੀ ਬਾਹਲਾ ਸਮਾਂ ਰਹਿਣੀ ਨਹੀਂ। ਤੇਰੀ ਆਤਮਾ ਨੇ ਇਸ ਦੇਹੀ ਨੂੰ ਇਸ ਤਰ੍ਹਾਂ ਤਜ ਜਾਣਾ ਹੈ, ਛੱਡ ਜਾਣਾ ਹੈ। ਕਹਿੰਦੇ ਜਿਵੇਂ ਸੱਪ ਕੁੰਜ ਨੂੰ ਤਿਆਗ ਦਿੰਦਾ ਹੈ, ਜਿਵੇਂ ਸੱਪ ਕੁੰਜ ਨੂੰ ਲਾਹ ਦਿੰਦਾ ਹੈ, ਛੱਡ ਦਿੰਦਾ ਹੈ, ਇਸੇ ਤਰ੍ਹਾਂ ਤੇਰੀ ਆਤਮਾ ਜਿਹੜੀ ਹੈ ਤੇਰੀ ਦੇਹੀ ਨੂੰ, ਇਸ ਮਿੱਟੀ ਦੇ ਸਰੀਰ ਨੂੰ ਛੱਡ ਕੇ ਪਰਲੋਕ ਨੂੰ ਚਲੇ ਜਾਏਗੀ। ਇਹ ਸਰੀਰ ਨਾਸਵਾਨ ਹੈ। ਕਾਚੇ ਕਰਵੈ ਰਹੇ ਨ ਪਾਨੀ, ਹੰਸ ਚਲਿਆ ਕਾਇਆ ਕੁਮਲਾਨੀ। ਜਿਵੇਂ ਕੱਚੇ ਭਾਂਡੇ ਦੇ ਵਿੱਚ ਬਾਹਲਾ ਸਮਾਂ ਨੀਰ ਪਾਣੀ ਨਹੀਂ ਰਹਿੰਦਾ, ਇਸੇ ਤਰ੍ਹਾਂ ਇਸ ਸਰੀਰ ਦੇ ਅੰਦਰ ਆਤਮਾ ਬਾਹਲਾ ਸਮਾਂ ਨਹੀਂ ਰਹਿੰਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਕੱਚਾ ਘੜਾ ਹੈ, ਜਿਵੇਂ ਕੱਚੇ ਘੜੇ ਦੇ ਵਿੱਚੋਂ ਪਾਣੀ ਮੁੱਕ ਜਾਇਆ ਕਰਦਾ ਹੈ, ਇਸੇ ਤਰ੍ਹਾਂ ਸਰੀਰ ਰੂਪ ਘੜੇ ਦੇ ਵਿੱਚੋਂ ਸਵਾਸਾਂ ਰੂਪੀ ਪਾਣੀ ਜਦੋਂ ਮੁੱਕ ਜਾਏਗਾ, ਇਹ ਵਿਨਸ ਜਾਏਗਾ। ਸੋ ਇਹ ਦੇਹੀ ਦਾ ਗੁਮਾਨ ਹੰਕਾਰ ਨਹੀਂ ਕਰਨਾ ਚਾਹੀਦਾ। ਪਤਾ ਨਹੀਂ ਇਹ ਆਤਮਾ ਜਿਹੜੀ ਹੈ ਇਸ ਸਰੀਰ ਨੂੰ ਕਦੋਂ ਤਿਆਗ ਜਾਏ। ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਗੇ ਜਿਉ ਕਾਂਚਰੀ ਭੁਯੰਗ। ਅੱਜ ਜਾਂ ਕੱਲ੍ਹ ਤੂੰ ਇਸ ਸਰੀਰ ਨੂੰ ਛੱਡ ਕੇ ਇਸ ਦੁਨੀਆ ਤੋਂ ਚਲਾ ਜਾਏਗਾ, ਤੇਰੀ ਆਤਮਾ ਇਸ ਸਰੀਰ ਨੂੰ ਛੱਡ ਕੇ ਚਲਾ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।